ਇਸ ਵੀਡੀਓ ਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਕਿ Fyers App ਤੇ ਅਕਾਊਂਟ ਕਿਵੇਂ ਬਣਾਉਣਾ। ਸਭ ਤੋਂ ਪਹਿਲਾਂ ਤੁਸੀਂ ਇਸ ਵੀਡੀਓ ਦਾ ਡਿਸਕ੍ਰਿਪਸ਼ਨ ਖੋਲੋ। ਡਿਸਕ੍ਰਿਪਸ਼ਨ ਦੇ ਵਿੱਚ Fyers App ਲਿਖਿਆ ਤੇ ਇਹਦੇ ਸਾਹਮਣੇ ਜਿਹੜੀ ਲਿੰਕ ਆ, ਇਸ ਲਿੰਕ ਦੇ ਉੱਤੇ ਕਲਿੱਕ ਕਰੋ। ਇਸ ਤੋਂ ਬਾਅਦ ਅੱਗੇ ਇਸ ਤਰ੍ਹਾਂ ਇੰਟਰਫੇਸ ਖੁੱਲੇਗਾ ਤੇ ਅੱਗੇ ਵਧਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, Fyers App ਉੱਤੇ ਅਕਾਊਂਟ ਬਣਾਉਣ ਦੇ ਲਈ ਪੈਨ ਕਾਰਡ, ਆਧਾਰ ਕਾਰਡ ਤੇ ਬੈਂਕ ਡਿਟੇਲ ਤੇ ਤੁਹਾਡੇ ਸਿਗਨੇਚਰ ਸਾਈਨ, ਇਹ ਚਾਰ ਚੀਜ਼ਾਂ ਦੀ ਲੋੜ ਆ। ਹੁਣ ਸਭ ਤੋਂ ਪਹਿਲਾਂ ਆਪਾਂ ਇੱਥੇ ਈਮੇਲ ਆਈਡੀ ਆਪਣਾ ਭਰਨਾ, ਇੱਥੇ ਮੋਬਾਈਲ ਨੰਬਰ ਭਰਨਾ ਤੇ ਫਿਰ ਆਪਾਂ ਕੰਟੀਨਿਊ ਦੇ ਉੱਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਆਪਣੇ ਈਮੇਲ ਆਈਡੀ ਤੇ ਮੋਬਾਈਲ ਨੰਬਰ ਤੇ ਇੱਕ O T P ਆਵੇਗਾ, ਉਸ O T P ਨੂੰ ਆਪਾਂ ਇੱਥੇ ਭਰਨਾ ਤੇ ਕੰਟੀਨਿਊ ਦੇ ਉੱਤੇ ਕਲਿੱਕ ਕਰ ਦੇਣਾ। ਫਿਰ ਇੱਥੋਂ ਆਪਾਂ ਡੀਮੈਟ ਅਕਾਊਂਟ ਇਹਦੇ ਉੱਤੇ ਕਲਿੱਕ ਕਰਕੇ ਕੰਟੀਨਿਊ ਦੇ ਉੱਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਆ ਈਮੇਲ ਆਈਡੀ ਐਡ ਕਰਨ ਦਾ ਆਪਸ਼ਨ ਆਉਂਦਾ, ਕੰਟੀਨਿਊ ਵਿਦ ਗੂਗਲ ਕਰ ਸਕਦੇ ਹਾਂ ਜਾਂ ਫਿਰ ਆਪਾਂ ਆਪਣਾ ਮੈਨੂਅਲੀ ਈਮੇਲ ਆਈਡੀ ਭਰ ਕੇ ਤੇ ਕੰਟੀਨਿਊ ਦੇ ਉੱਤੇ ਕਲਿੱਕ ਕਰ ਦੇਣਾ ਹੈ। ਕੰਟੀਨਿਊ ਦੇ ਉੱਤੇ ਕਲਿੱਕ ਕਰਨ ਤੋਂ ਬਾਅਦ ਆ ਫਿਰ ਆਪਾਂ ਨੂੰ ਆਪਣੇ ਈਮੇਲ ਆਈਡੀ ਤੇ ਇੱਕ ਕੋਡ ਆਊਗਾ ਤੇ ਉਹ ਜਿਹੜਾ ਕੋਡ ਹੋਊਗਾ ਇੱਥੇ ਭਰ ਕੇ ਆਪਾਂ ਕੰਟੀਨਿਊ ਦੇ ਉੱਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਆਪਾਂ ਇੱਥੇ ਆਪਣਾ ਪੈਨ ਕਾਰਡ ਨੰਬਰ ਭਰ ਕੇ ਵੈਰੀਫਾਈ ਦੇ ਉੱਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਆਪਾਂ ਇੱਥੇ ਜਿਹੜਾ ਆਪਣਾ ਪੈਨ ਕਾਰਡ ਤੇ ਡੇਟ ਆਫ ਬਰਥ ਆ, ਉਹ ਆਪਾਂ ਇੱਥੇ ਲਿਖ ਕੇ ਤੇ ਫਿਰ ਕੰਟੀਨਿਊ ਦੇ ਉੱਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਅੱਗੇ ਆਪਸ਼ਨ ਆਉਂਦਾ ਬੈਂਕ ਅਕਾਊਂਟ ਐਡ ਕਰਨ ਦਾ। ਆਪਾਂ U P I ਦੇ ਨਾਲ ਐਡ ਨਹੀਂ ਕਰਨਾ, ਆਪਾਂ ਐਡ ਕਰਨਾ ਹੈ I F S C ਦੇ ਨਾਲ। ਇਹਦੇ ਉੱਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਆਪਾਂ ਕੰਟੀਨਿਊ ਤੇ ਕਲਿੱਕ ਕਰ ਦੇਣਾ। ਫਿਰ ਪਹਿਲੇ ਬਾਕਸ ਦੇ ਵਿੱਚ ਆਪਾਂ ਅਕਾਊਂਟ ਨੰਬਰ ਭਰਨਾ, ਦੂਜੇ ਬਾਕਸ ਦੇ ਵਿੱਚ ਆਪਾਂ ਫਿਰ ਉਹੀ ਅਕਾਊਂਟ ਨੰਬਰ ਭਰਨਾ, ਤੀਜੇ ਦੇ ਵਿੱਚ ਆਪਾਂ I F S C code ਭਰਨਾ, ਚੌਥੇ ਦੇ ਵਿੱਚ ਆਪਾਂ ਅਕਾਊਂਟ ਟਾਈਪ ਇੱਥੇ ਸੇਵਿੰਗਸ ਦੇ ਉੱਤੇ ਕਲਿੱਕ ਕਰਕੇ ਕੰਟੀਨਿਊ ਦੇ ਉੱਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਆਪਣਾ ਅਕਾਊਂਟ ਐਡ ਹੋ ਜਾਊਗਾ ਤੇ ਫਿਰ ਆਪਾਂ ਕੰਟੀਨਿਊ ਦੇ ਉੱਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਅੱਗੇ ਆਪਸ਼ਨ ਆਉਂਦਾ ਸੈਗਮੈਂਟ ਸਿਲੈਕਟ ਕਰਨ ਦਾ, ਇਕੁਇਟੀ ਡੇਰੀਵੇਟਿਵਸ। ਜੇ ਤੁਸੀਂ ਆਪਸ਼ਨ ਟ੍ਰੇਡ ਕਰਨਾ ਚਾਹੁੰਦੇ ਜੋ, ਇਕੁਇਟੀ ਡੇਰੀਵੇਟਿਵ ਸਿਲੈਕਟ ਕਰ ਸਕਦੇ ਜੋ। ਇਕੁਇਟੀ ਜਿਹੜਾ ਕੱਲਾ ਆ, ਜੇ ਤੁਸੀਂ ਸਟਾਕਸ ਦੇ ਵਿੱਚ ਇੰਟਰਾਡੇ ਕਰਨੀ ਆ, ਸਟਾਕਸ ਦੇ ਵਿੱਚ ਇਨਵੈਸਟਿੰਗ ਕਰਨੀ ਹੈ, ਉਹਦੇ ਵਾਸਤੇ ਇਕੁਇਟੀ ਕੱਲਾ। ਤੇ ਮਿਊਚੁਅਲ ਫੰਡ ਦਾ ਤੁਹਾਨੂੰ ਪਤਾ ਹੀ ਆ। ਸੋ ਐਟ ਦਾ ਮੋਮੈਂਟ ਮੈਂ ਇਕੁਇਟੀ ਤੇ ਮਿਊਚੁਅਲ ਫੰਡ ਦੇ ਉੱਤੇ ਸਿਲੈਕਟ ਕਰਕੇ ਕੰਟੀਨਿਊ ਤੇ ਕਲਿੱਕ ਕਰਨ ਵਾਲਾ ਹਾਂ। ਉਸ ਤੋਂ ਬਾਅਦ ਅੱਗੇ ਵਾਲੇ ਆਪਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਪੁੱਛਿਆ ਜਾਂਦਾ ਕਿ ਤੁਸੀਂ ਕੰਮ ਕੀ ਕਰਦੇ ਜੋ। ਇਹਦੇ ਵਿੱਚ ਦੇਖੋ, ਪ੍ਰਾਈਵੇਟ, ਪਬਲਿਕ ਤੇ ਗਵਰਨਮੈਂਟ ਨੌਕਰੀ ਤੇ ਜਾਂ ਤੁਸੀਂ ਸਟੂਡੈਂਟ। ਇਹਨਾਂ ਤਿੰਨਾਂ ਦੇ ਵਿੱਚੋਂ ਜੇ ਕੁਝ ਵੀ ਨਹੀਂ ਤੇ ਫਿਰ ਤੁਸੀਂ ਅਦਰ ਦੇ ਉੱਤੇ ਕਲਿੱਕ ਕਰਕੇ ਕੰਟੀਨਿਊ ਦੇ ਉੱਤੇ ਕਲਿੱਕ ਕਰ ਸਕਦੇ ਜੋ। ਉਸ ਤੋਂ ਬਾਅਦ ਆ ਤੁਹਾਨੂੰ ਪੁੱਛਿਆ ਜਾਂਦਾ ਕਿ ਤੁਸੀਂ ਇੱਕ ਸਾਲ ਦੇ ਵਿੱਚ ਜਿਹੜਾ ਵੀ ਕੰਮ ਕਰਦੇ ਜੋ, ਉਸ ਕੰਮ ਦੇ ਨਾਲ ਕਿੰਨੇ ਪੈਸੇ ਕਮਾਉਂਦੇ ਜੋ। ਉਹ ਸਿਲੈਕਟ ਕਰਕੇ ਨੈਕਸਟ ਦੇ ਉੱਤੇ ਕਲਿੱਕ ਕਰ ਦਿਓ। ਉਸ ਤੋਂ ਬਾਅਦ ਅਗਲਾ ਸਵਾਲ, ਜੇ ਵਿਆਹ ਨਹੀਂ ਹੋਇਆ ਸਿੰਗਲ ਤੇ ਕਲਿੱਕ ਕਰੋ, ਜੇ ਹੋ ਗਿਆ ਫਿਰ ਮੈਰਿਡ ਤੇ ਕਲਿੱਕ ਕਰੋ। ਉਸ ਤੋਂ ਬਾਅਦ ਅਗਲਾ ਸਵਾਲ ਇਹ ਹੈ ਕਿ ਕੀ ਤੁਸੀਂ ਪੋਲੀਟੀਕਲੀ ਐਕਸਪੋਜ਼ਡ ਹੋ? ਇਹਦੇ ਵਿੱਚ ਤੁਸੀਂ ਨੋ ਦੇ ਉੱਤੇ ਕਲਿੱਕ ਕਰਕੇ ਕੰਟੀਨਿਊ ਦੇ ਉੱਤੇ ਕਲਿੱਕ ਕਰ ਦੇਣਾ ਹੈ। ਹੁਣ ਉਸ ਤੋਂ ਬਾਅਦ ਜਿਹੜੇ ਆਪਾਂ ਸਾਰੇ ਸਵਾਲ ਹੀ ਸਾਰਿਆਂ ਤੇ ਟਿਕ ਮਾਰਕ ਹੋ ਗਿਆ ਤੇ ਹੁਣ ਆਪਾਂ ਸੈਟਲਮੈਂਟ ਜਿਹੜਾ ਇਹਦੇ ਉੱਤੇ ਕਲਿੱਕ ਕਰਕੇ ਇਹਦੇ ਵਿੱਚ ਆਪਾਂ ਕੁਆਟਰਲੀ ਸਿਲੈਕਟ ਕਰਨਾ, ਫਿਰ ਨੈਕਸਟ ਦੇ ਉੱਤੇ ਕਲਿੱਕ ਕਰਨਾ। ਫਿਰ ਉਸ ਤੋਂ ਬਾਅਦ ਆਪਾਂ ਇਸ ਬਾਕਸ ਦੇ ਵਿੱਚ ਟਿਕ ਮਾਰਕ ਕਰਕੇ ਤੇ ਫਿਰ ਆਪਾਂ ਇਹਦੇ ਉੱਤੇ ਕੰਟੀਨਿਊ ਤੇ ਕਲਿੱਕ ਕਰਕੇ ਅੱਗੇ ਕਰਨਾ। ਫਿਰ ਉਸ ਤੋਂ ਬਾਅਦ ਨੋਮੀਨੀਜ਼ ਵਾਲਾ ਆਪਸ਼ਨ ਆਉਂਦਾ, ਇਹਦੇ ਵਿੱਚ ਨੋਮੀਨੀਜ਼ ਐਡ ਕਰਨਾ ਚਾਹੁੰਦੇ ਜੋ ਜਾਂ ਫਿਰ ਨਹੀਂ। ਸੋ ਮੈਂ ਹਾਲੇ ਨਹੀਂ ਕਰਨਾ ਚਾਹੁੰਦਾ, ਇਸ ਕਰਕੇ ਮੈਂ ਦੂਜੇ ਵਾਲੇ ਤੇ ਕਲਿੱਕ ਕਰਕੇ ਕੰਟੀਨਿਊ ਦੇ ਉੱਤੇ ਕਲਿੱਕ ਕਰੂੰਗਾ। ਉਸ ਤੋਂ ਬਾਅਦ ਅੱਗੇ ਆਪਸ਼ਨ ਆ ਜਾਂਦਾ ਹੈ ਸੈਲਫੀ ਦਾ ਤੇ ਸਿਗਨੇਚਰ ਦਾ। ਸਭ ਤੋਂ ਪਹਿਲਾਂ ਆਪਾਂ ਸੈਲਫੀ ਤੇ ਕਲਿੱਕ ਕਰਨਾ, ਫਿਰ ਆਪਾਂ ਅਲਾਉ ਤੇ ਕਲਿੱਕ ਕਰਨਾ। ਫਿਰ ਉਸ ਤੋਂ ਬਾਅਦ ਆਪਣੇ ਸਾਹਮਣੇ ਆ ਕੈਮਰਾ ਖੁੱਲੂਗਾ। ਆ ਜਿਹੜਾ ਗੋਲ ਆਕਾਰ ਹੈ ਨਾ, ਇਹਦੇ ਵਿੱਚ ਆਪਣਾ ਪੂਰਾ ਫੇਸ ਹੋਣਾ ਚਾਹੀਦਾ ਤੇ ਥੱਲਿਓਂ ਕੈਪਚਰ ਦੇ ਉੱਤੇ ਕਲਿੱਕ ਕਰਕੇ ਆਪਾਂ ਆਪਣੀ ਫੋਟੋ ਨੂੰ, ਆਪਣੀ ਸੈਲਫੀ ਨੂੰ ਕੈਪਚਰ ਕਰ ਸਕਦੇ ਹਾਂ। ਤੇ ਜ਼ਰੂਰੀ ਚੀਜ਼ ਇਹ ਆ ਕਿ ਨਾ ਆਪਾਂ ਐਨਕ ਲਾਈ ਹੋਣੀ ਚਾਹੀਦੀ ਹੈ ਤੇ ਨਾ ਟੋਪੀ ਪਾਈ ਹੋਣੀ ਚਾਹੀਦੀ ਆ। ਤੁਸੀਂ ਪੱਗ ਬੰਨ੍ਹ ਸਕਦੇ ਜੋ, ਪਰਨਾ ਬੰਨ੍ਹ ਸਕਦੇ ਜੋ। ਸੋ then ਪੂਰਾ ਫੇਸ ਇਹਦੇ ਵਿੱਚ ਆਉਣਾ ਚਾਹੀਦਾ। ਕੈਪਚਰ ਤੇ ਕਲਿੱਕ ਕਰਨਾ, ਜੇ ਫੋਟੋ ਸਹੀ ਆਈ ਠੀਕ ਆ, ਜੇ ਨਹੀਂ ਆਈ ਤੇ ਫਿਰ ਤੁਸੀਂ ਇਹਦੇ ਉੱਤੇ ਕਰਕੇ, ਰੀਟੇਕ ਦੇ ਉੱਤੇ ਕਰਕੇ ਦੁਬਾਰਾ ਫੋਟੋ ਖਿੱਚ ਸਕਦੇ ਜੋ। ਜੇ ਸਹੀ ਆਈ ਹੈ, ਫਿਰ ਪ੍ਰੋਸੀਡ ਦੇ ਉੱਤੇ ਕਲਿੱਕ ਕਰ ਦੇਣਾ ਤੇ ਫਿਰ ਉਸ ਤੋਂ ਬਾਅਦ ਆਪਾਂ ਦੂਜੀ ਆਪਸ਼ਨ ਤੇ ਆਉਣਾ। ਦੂਜੇ ਆਪਸ਼ਨ ਦੇ ਵਿੱਚ ਆਪਾਂ ਇੱਕ ਪੇਜ ਲੈ ਕੇ ਉਸ ਪੇਜ ਦੇ ਉੱਤੇ ਆਪਾਂ ਆਪਣੇ ਸਾਈਨ ਕਰਕੇ, ਜਿਹੜੀ ਵੀ ਭਾਸ਼ਾ ਦੇ ਵਿੱਚ ਤੁਸੀਂ ਕਰਨਾ ਚਾਹੁੰਦੇ ਜੋ, ਇੰਗਲਿਸ਼ ਦੇ ਵਿੱਚ, ਪੰਜਾਬੀ ਦੇ ਵਿੱਚ, ਇੰਗਲਿਸ਼ ਦੇ ਵਿੱਚ ਕਰਿਓ। ਇੰਗਲਿਸ਼ ਦੇ ਵਿੱਚ ਸਾਈਨ ਕਰਕੇ ਉਹਦੀ ਫੋਟੋ ਖਿੱਚ ਕੇ ਤੇ ਉਸ ਫੋਟੋ ਨੂੰ ਆਪਾਂ ਅਪਲੋਡ ਕਰ ਦੇਣਾ ਤੇ ਫਿਰ ਕੰਟੀਨਿਊ ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਆ ਸਾਰੇ ਜਿਹੜੀਆਂ ਚੀਜ਼ਾਂ ਜਿਹੜੀਆਂ ਆਪਾਂ ਕੰਪਲੀਟ ਕਰ ਚੁੱਕੇ ਹਾਂ, ਉਹ ਆਪਣੇ ਸਾਹਮਣੇ ਆਉਣਗੀਆਂ। ਫਿਰ ਫੀਡਬੈਕ ਤੇ ਆਪਾਂ ਕਲਿੱਕ ਕਰਨਾ, ਫਿਰ ਇਸ ਤੋਂ ਬਾਅਦ ਯੈਸ ਤੇ ਕਲਿੱਕ ਕਰਨਾ, ਫਿਰ ਆਪਾਂ ਪ੍ਰੋਸੀਡ ਟੂ ਈ ਸਾਈਨ ਤੇ ਕਲਿੱਕ ਕਰਨਾ, ਫਿਰ ਉਸ ਤੋਂ ਬਾਅਦ ਆਪਾਂ ਸਾਈਨ ਨਾਓ ਤੇ ਕਲਿੱਕ ਕਰਨਾ। ਫਿਰ ਬਾਕਸ ਦੇ ਵਿੱਚ ਆਪਾਂ ਟਿਕ ਮਾਰਕ ਕਰਨੀ, ਆਧਾਰ ਕਾਰਡ ਨੰਬਰ ਭਰਨਾ, ਸੈਂਡ O T P ਤੇ ਕਲਿੱਕ ਕਰਨਾ, O T P ਭਰਨਾ ਤੇ ਵੈਰੀਫਾਈ O T P ਤੇ ਕਲਿੱਕ ਕਰਨਾ ਤੇ ਫਿਰ ਆਪਣਾ ਸਾਈਨ ਇਨ ਸਕਸੈਸਫੁਲੀ ਹੋ ਜਾਵੇਗਾ। ਉਸ ਤੋਂ ਬਾਅਦ ਆ ਤੁਹਾਨੂੰ ਪੁੱਛਿਆ ਜਾਵੇਗਾ ਕਿ ਤੁਹਾਨੂੰ ਕਿੰਨਾ ਐਕਸਪੀਰੀਅੰਸ ਆ, ਨਵੇਂ ਜੋ ਜਾਂ ਫਿਰ ਦੋ ਤੋਂ ਪੰਜ ਸਾਲ ਦਾ ਐਕਸਪੀਰੀਅੰਸ ਆ ਜਾਂ ਫਿਰ ਪੰਜ ਸਾਲ ਤੋਂ ਵੀ ਜ਼ਿਆਦਾ ਐਕਸਪੀਰੀਅੰਸ ਆ। ਜਿੰਨਾ ਵੀ ਤੁਹਾਨੂੰ ਐਕਸਪੀਰੀਅੰਸ ਹੈ ਟ੍ਰੇਡਿੰਗ ਦੇ ਵਿੱਚ, ਉਹਦੇ ਅਕੋਰਡਿੰਗ ਤੁਸੀਂ ਚੂਜ਼ ਕਰਕੇ ਕੰਟੀਨਿਊ ਦੇ ਉੱਤੇ ਕਲਿੱਕ ਕਰ ਦੇਣਾ। ਆਖਰੀ ਸਟੈਪ ਦੱਸਣ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ Fyers App ਦੇ ਵਿੱਚ M T F, margin trading facility ਆਪਾਂ ਨੂੰ ਮਿਲਦੀ ਹੈ। ਜੇ ਤੁਸੀਂ ਸਵਿੰਗ ਟ੍ਰੇਡਿੰਗ ਕਰਨਾ ਚਾਹੁੰਦੇ ਜੋ, ਸੋ Fyers App ਦੇ ਵਿੱਚ ਤੁਹਾਨੂੰ ਚਾਰ ਗੁਣਾ ਮਾਰਜਨ ਮਿਲ ਜੂਗਾ। ਮੰਨ ਲਓ ਜੇ ਚਾਰ ਹਜ਼ਾਰ ਦਾ ਕੋਈ ਤੁਸੀਂ ਕਿਸੇ ਕੰਪਨੀ ਦਾ ਚਾਰ ਹਜ਼ਾਰ ਦਾ ਸ਼ੇਅਰ ਲਓਗੇ, ਉਹ ਤੁਹਾਨੂੰ ਕੇਵਲ ਇੱਕ ਹਜ਼ਾਰ ਦਾ ਮਿਲ ਜੂਗਾ। ਸੋ ਇਹ ਬਹੁਤ ਵਧੀਆ ਚੀਜ਼ ਹੈ, ਜੇ ਤੁਸੀਂ ਸਵਿੰਗ ਟ੍ਰੇਡਿੰਗ ਕਰਨਾ ਚਾਹੁੰਦੇ ਜੋ, Fyers App ਦੇ ਵਿੱਚ ਇਹ ਤੁਹਾਨੂੰ ਫੈਸਿਲਿਟੀ ਮਿਲਦੀ ਆ। ਹੁਣ ਤੁਹਾਡੇ ਵੱਲੋਂ Process ਪੂਰਾ ਕੰਪਲੀਟ ਹੋ ਗਿਆ। ਹੁਣ Fyers company review ਕਰੂਗੀ ਤੇ ਫਿਰ ਉਸ ਤੋਂ ਕੁਝ ਟਾਈਮ ਬਾਅਦ, ਕੁਝ ਘੰਟਿਆਂ ਵਿੱਚ ਤੁਹਾਨੂੰ ਮੇਲ ਆਊਗਾ ਤੇ ਉਸ ਮੇਲ ਦੇ ਵਿੱਚ ਤੁਹਾਡਾ ਪਾਸਵਰਡ ਤੇ ਤੁਹਾਡਾ ਯੂਜ਼ਰ ਆਈਡੀ ਆਊਗਾ। ਫਿਰ ਪਲੇ ਸਟੋਰ ਦੇ ਵਿੱਚੋਂ ਤੁਸੀਂ Fyers App ਨੂੰ ਡਾਊਨਲੋਡ ਕਰਕੇ ਉਹਦੇ ਵਿੱਚ ਲੌਗਇਨ ਕਰਕੇ ਆਪਣਾ ਟ੍ਰੇਡਿੰਗ ਦਾ ਸਫ਼ਰ ਸ਼ੁਰੂ ਕਰ ਸਕਦੇ ਜੋ।